ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਬਹੁਤ ਹੀ ਪਿਆਰੀ ਜਿਹੀ ਵੀਡੀਓ ਹੈ। ਇਹ ਮੇਰਾ ਹੁਣ ਤੱਕ ਦਾ ਸਭ ਤੋਂ ਛੋਟਾ ਆਰਡਰ ਕਹਿ ਸਕਦੇ ਹਾਂ ਜੀ। ਬੇਬੀ ਸੂਟ ਦੇ ਵਿੱਚ ਸਭ ਤੋਂ ਜ਼ੀਰੋ ਸਾਈਜ਼ ਤੋਂ ਵੀ ਛੋਟਾ ਆਪਣਾ ਜੋ ਆਰਡਰ ਆਇਆ ਸੀਗਾ ਤੇ ਕਸਟਮਰ ਨੇ ਆਪਣੇ ਬੱਚਿਆਂ ਨੇ ਜੋ ਆਪਣੇ ਖਿਡੌਣੇ ਹੁੰਦੇ ਨੇ ਤੇ ਉਹਨਾਂ ਵਾਸਤੇ ਆਪ ਤੋਂ ਇੱਕ ਸੂਟ ਰੈਡੀ ਕਰਵਾਇਆ ਸੀਗਾ। ਮੇਨ ਗੱਲ ਇਸ ਵਿੱਚ ਇਹ ਸੀਗੀ ਕਿ ਮੈਂ ਹੁਣ ਤੱਕ ਜੋ ਬੱਚਿਆਂ ਦੇ ਕੱਪੜੇ ਬਣਾਏ ਨੇ ਤੇ ਸਭ ਤੋਂ ਛੋਟੇ ਸਾਈਜ਼ ਦੇ ਵਿੱਚ ਮੈਂ ਜੋ ਇਹ ਬੇਬੀ ਟੋਆਏ ਦਾ ਮੈਨੇ ਜੋ ਸੂਟ ਰੈਡੀ ਕੀਤਾ ਵਾ, ਤੇ ਪ੍ਰੋਪਰ ਆਪਾਂ ਨੇ ਪੂਰਾ ਨਾਪ ਸੂਟ ਦਾ ਪ੍ਰੋਪਰ ਨਾਪ ਲੈ ਕੇ ਬਣਾਇਆ, ਕਿ ਕੋਈ ਆਪਾਂ ਨੇ ਅੰਦਾਜ਼ੇ ਨਾਲ ਨਹੀਂ ਬਣਾਇਆ ਕਿ ਆਪਾਂ ਜਿਵੇਂ ਕਿ ਅੰਦਾਜ਼ੇ ਨਾਲ ਬਣਾ ਲੈਂਦੇ ਹਾਂ। ਇਹ ਦੇਖੋ ਜੀ, ਆਪਣਾ ਜੋ ਪੂਰਾ ਮੈਂ ਇਸ ਵਿੱਚ ਜੋ ਸੂਟ ਨੂੰ ਪਹਿਲਾਂ ਕਟਿੰਗ ਕੀਤਾ ਤੇ ਕਟਿੰਗ ਤੋਂ ਬਾਅਦ ਜੋ ਆਪਾਂ ਨੇ ਇਸ ਦਾ ਜੋ ਨਾਪ ਆ ਤੇ ਪੂਰਾ ਆਪਾਂ ਨੇ ਉਹਦਾ ਨਾਪ ਲਿੱਤਾ ਵਾ। ਤੇ ਬਾਜੂ ਦਾ ਨਾਪ ਵੀ ਦੇਖੋ, ਆਪਾਂ ਨੇ 1 ਇੰਚ ਰੱਖਣਾ ਸੀਗਾ ਤੇ 1 ਇੰਚ ਦੀ ਹੀ ਕਟਿੰਗ ਕੀਤੀ ਆ। ਤੇ ਦੋਨਾਂ ਸਾਈਡ ਆਪਾਂ ਨੇ ਜਿਵੇਂ ਆਪਣੇ ਸ਼ਰਟ ਦੇ ਪੱਲੇ ਹੁੰਦੇ ਨੇ, ਉੱਦਾਂ ਹੀ ਇਸ ਨੂੰ ਆਪਾਂ ਨੇ ਕਟਿੰਗ ਕੀਤਾ। ਤੇ ਇਹ ਆਪਣਾ ਜੀ ਬੈਕ ਪੱਲਾ ਸ਼ਰਟ ਦਾ, ਤੇ ਨਾਲ ਇਹਦੇ ਆਪਾਂ ਨੇ ਪਲਾਜੋ ਵੀ, ਜਿੰਨਾ ਆਪਾਂ ਪਲਾਜੋ ਆਪਾਂ ਆਮ ਬਣਾਉਂਦੇ, ਉੱਦਾਂ ਹੀ ਇਸ ਨੂੰ ਪਲਾਜੋ ਨੂੰ ਬਣਾਇਆ ਗਿਆ। ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਕਿਉਂਕਿ ਜ਼ਿਆਦਾ ਛੋਟਾ ਸਾਈਜ਼ ਹੋਣ ਕਰਕੇ ਕਿ ਆਪਾਂ ਨੂੰ ਕਟਿੰਗ ਕਰਨ ਵੇਲੇ ਤੇ ਜੋ ਆਪਾਂ ਪ੍ਰੋਪਰ ਨਾਪ ਲੈਣ ਵਾਸਤੇ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਆਪਾਂ 7 ਇੰਚ ਦਾ ਪਲਾਜੋ ਦੀ ਕਟਿੰਗ ਕੀਤੀ ਹੈ ਜੀ, ਤੇ 3 ਇੰਚ ਆਪਾਂ ਨੇ ਮੂਹਰੀ ਦਾ ਜੋ ਹਾਫ 6 ਇੰਚ ਮੂਹਰੀ ਸੀਗੀ, ਤੇ 4 ਇੰਚ ਦੀ ਆਪਣੇ ਇਸ ਨੂੰ ਜੋ ਮੂਹਰੀ ਦੀ ਕਾਟ ਵੀ ਪਾਈ ਹੈ। ਤੇ ਵਿਦ ਆਪਾਂ ਨੇ ਸਭ ਕੁਛ ਉੱਦਾਂ ਹੀ ਬਣਾਇਆ ਜੀ ਜਿਵੇਂ ਆਪਣੇ ਨੋਰਮਲ ਪਲਾਜੋ ਹੁੰਦੇ ਨੇ। ਤੇ 4 ਇੰਚ ਇਸ ਦਾ ਜੋ ਆਪਣੇ ਆਸਣ ਆ, ਉਹ ਵੀ ਕਟਿੰਗ ਕੀਤਾ ਉੱਦਾਂ ਹੀ। ਤੇ ਇਹ ਆਪਣਾ ਜੀ ਜੋ ਪ੍ਰੋਪਰ ਆਪਾਂ ਨੇ ਨਾਪ ਲੈ ਕੇ ਬਣਾਇਆ, ਤੇ ਆਪਾਂ ਨੇ ਪ੍ਰੋਪਰ ਨਾਪ ਲੈ ਕੇ ਕਟਿੰਗ ਕਰਨ ਤੋਂ ਬਾਅਦ ਇਸ ਨੂੰ ਪ੍ਰੋਪਰ ਹੀ ਉੱਦਾਂ ਬਣਾਇਆ ਜਿੱਦਾਂ ਕਿ ਆਪਣੇ ਆਮ ਸ਼ਰਟ ਪੈਂਟ ਹੁੰਦੀਆਂ ਨੇ, ਤੇ ਉੱਦਾਂ ਹੀ ਆਪਾਂ ਨੇ ਇਸਦੇ ਪੱਲੇ ਦੇ ਉੱਪਰ ਪੱਟੀ ਵੀ ਲਗਾਈ ਹੈ ਜੀ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜਿਸ ਖਿਡੌਣੇ ਵਾਸਤੇ ਇਸ ਨੂੰ ਆਪਾਂ ਨੇ ਬਣਾਇਆ ਸੀਗਾ, ਤੇ ਐਂਡ ਵਿੱਚ ਤੁਹਾਨੂੰ ਉਸਦੀ ਜੋ ਪਿੱਕ ਵੀ ਦਿਖਾਵਾਂਗੇ ਕਿ ਕਿੰਨੀ ਵਧੀਆ ਉਸਦੇ ਜੋ ਫਿਟਿੰਗ, ਪੂਰੀ ਪਰਫੈਕਟ ਫਿਟਿੰਗ ਆਈ ਸੀਗੀ। ਫਾਈਨਲ ਲੁੱਕ ਆਪਣੇ ਕੋਟ ਦੀ ਤਿਆਰ ਹੋ ਚੁੱਕੀ ਹੈ ਜੀ। ਲੋ ਜੀ, ਬਣ ਕੇ ਰੈਡੀ ਆਪਣਾ ਛੋਟਾ ਸਾਈਜ਼ ਬੇਬੀ ਟੋਆਏ ਦਾ ਕੋਟ, ਓਨਲੀ 5 ਇੰਚ ਦਾ, 5 ਇੰਚ ਦੀ ਪੈਂਟ ਤੇ 5 ਇੰਚ ਦਾ ਹੀ ਕੋਟ ਆ। ਹੁਣ ਤੱਕ ਦਾ ਮੇਰਾ ਸਿਲਾਈ ਦੇ ਵਿੱਚ ਇਹ ਸਭ ਤੋਂ ਛੋਟਾ ਸਾਈਜ਼ ਦਾ ਜੋ ਆਪਾਂ ਨੇ ਕੋਟ ਪੈਂਟ ਬਣਾਇਆ, ਵਿਦ ਪੱਟੀ ਲਗਾ ਕੇ, ਵਿਦ ਬਟਨ ਲਗਾ ਕੇ, ਕਿ ਆਪਾਂ ਨੇ ਪ੍ਰੋਪਰ ਉੱਦਾਂ ਹੀ ਬਣਾਇਆ ਜਿਵੇਂ ਕਿ ਆਪਾਂ ਵੱਡੇ ਬੱਚਿਆਂ ਦੇ ਬਣਾਉਣੇ ਆ। ਤੇ ਵੂਲਨ ਦੇ ਕੱਪੜੇ ਦਾ ਆਪਾਂ ਨੇ ਇਸ ਵਿੱਚ ਆਪਣੇ ਜੋ ਕੱਪੜਾ ਲੈਤਾ ਜੀ ਬਣਾਉਣ 'ਚ, ਤੇ ਉਹਨਾਂ ਦੀ ਮੇਨ ਚੁਆਇਸ ਇਹੀ ਸੀਗੀ ਕਿ ਜੋ ਤੁਸੀਂ ਇਸ ਦਾ ਕੱਪੜਾ ਲੈਣਾ ਵਾ, ਕਿ ਤੁਸੀਂ ਵੂਲਨ ਦੇ ਕੱਪੜੇ ਵਿੱਚ ਇਸ ਨੂੰ ਤਿਆਰ ਕਰਨਾ ਵਾ। ਤੇ ਬਹੁਤ ਹੀ ਵਧੀਆ ਲੱਗਦਾ ਸੀ ਦੇਖਣ ਨੂੰ। ਦੇਖੋ ਕਿੰਨਾ ਛੋਟਾ ਜਿਹਾ ਨਾ, ਕਿ ਦੇਖਣ 'ਚ ਬਹੁਤ ਪਿਆਰਾ ਲੱਗਦਾ। ਮੇਰੇ ਤੋਂ ਰਿਹਾ ਨਹੀਂ ਗਿਆ ਕਿ ਮੈਂ ਸੋਚਿਆ ਕਿ ਇਸ ਦੀ ਵੀਡੀਓ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ, ਕਿਉਂਕਿ ਵੱਡੇ ਕੱਪੜੇ ਆਪਾਂ ਬਹੁਤ ਬਣਾਏ ਨੇ ਜੀ। ਦੇਖੋ, ਇਹ ਮੈਂ ਹੁਣ ਤੱਕ ਦਾ ਸਭ ਤੋਂ ਛੋਟਾ ਸਾਈਜ਼ ਬਣਾਇਆ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਸੀ ਬਣ ਕੇ।
ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ, ਕਿਉਂਕਿ ਕੰਮ ਚਾਹੇ ਕੋਈ ਛੋਟਾ ਚਾਹੇ ਵੱਡਾ ਤੇ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਜੀ। ਲੋ ਜੀ, ਆਪਣੇ ਕਾਕੇ ਦੀ ਫਾਈਨਲ ਤੁਸੀਂ ਪਿੱਕ ਦੇਖੋ, ਉਹਨਾਂ ਨੇ ਸਾਨੂੰ ਭੇਜੀ ਹੈ ਪਿੱਕ, ਕਿੰਨਾ ਸੋਹਣੀ ਉਸਦੇ ਤੋਂ ਫਿਟਿੰਗ ਆਈ ਹੈ।